ਪੰਜਾਬ ਦੇ ਵਿੱਚ ਇਸ ਵਕਤ ਤਬਾਹੀ ਦਾ ਖੌਫਨਾਕ ਮੰਜ਼ਰ ਦੇਖਣ ਨੂੰ ਮਿਲ ਰਿਹਾ, ਜਿੱਥੇ ਕਿ ਲਗਾਤਾਰ ਤਿੰਨ ਦਰਿਆ ਸਤਲੁਜ, ਬਿਆਸ ਅਤੇ ਰਾਵੀ ਤਬਾਹੀ ਮਚਾ ਰਹੇ ਨੇ। ਲੋਕਾਂ ਨੂੰ ਘਰੋਂ ਬੇਘਰ ਕਰ ਦਿੱਤਾ। ਲੋਕਾਂ ਦੀ ਜਿਹੜੀਆਂ ਕਰੋੜਾਂ ਦੀਆਂ ਕੋਠੀਆਂ ਢਹਿ ਰਹੀਆਂ ਨੇ, ਵੱਡੀਆਂ ਵੱਡੀਆਂ ਇਮਾਰਤਾਂ, ਸਾਰਾ ਕੁਝ ਢਹਿ ਢੇਰੀ ਹੁੰਦਾ ਨਜ਼ਰ ਆਇਆ। ਹਜ਼ਾਰਾਂ ਏਕੜ ਫਸਲਾਂ ਤਬਾਹ ਹੋ ਰਹੀਆਂ ਨੇ ਤੇ ਉਸ ਦੇ ਵਿੱਚ ਹੁਣ ਅਗਲਾ ਘੱਗਰ ਦਰਿਆ ਦੇ ਵਿੱਚ ਵੀ ਜਿਹੜਾ ਪਾਣੀ ਦਾ ਪੱਧਰ ਵਧਣ ਲੱਗ ਚੁੱਕਿਆ ਤੇ ਇਸ ਵਕਤ ਘੱਗਰ ਨੇ ਵੀ ਤਬਾਹੀ ਮਚਾਉਣੀ ਆ ਜਿਹੜੀ ਸ਼ੁਰੂ ਕਰ ਦਿੱਤੀ ਆ। ਕੁਝ ਤਸਵੀਰਾਂ ਪਟਿਆਲੇ ਦੇ ਪਿੰਡਾਂ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਕਿ ਜਿਹੜਾ ਕਾਮੀ ਖੁਰਦ ਪਿੰਡ ਜਾਂ ਫਿਰ ਚਮਾਰੂ ਪਿੰਡ ਦੇ ਵਿੱਚ, ਜਿਹੜੇ ਰਾਜਪੁਰਾ ਪਟਿਆਲੇ ਦੇ ਬਿਲਕੁਲ ਘਨੌਰ ਹਲਕੇ ਦੇ ਪਿੰਡ ਨੇ, ਤਾਂ ਇਹਨਾਂ ਪਿੰਡਾਂ ਦੇ ਵਿੱਚ ਪਾਣੀ ਵੜਨਾ ਸ਼ੁਰੂ ਹੋ ਚੁੱਕਿਆ, ਜਾਣੀ ਕਿ ਘੱਗਰ ਦੇ ਬੰਨ ਟੁੱਟਣ ਲੱਗ ਚੁੱਕੇ ਨੇ। ਹਾਲਾਂਕਿ ਪਹਿਲਾਂ ਹੀ ਜਿਹੜਾ ਪ੍ਰਸ਼ਾਸਨ ਨੇ ਬੀਤੇ ਦਿਨ ਇਹਨਾਂ ਪਿੰਡਾਂ ਨੂੰ ਜਿਹੜਾ ਅਲਰਟ ਤੇ ਰਹਿਣ ਨੂੰ ਲੈ ਕੇ ਹਾਈ ਅਲਰਟ ਆ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਸੀ, ਪਰ ਫਿਰ ਵੀ ਜਿਹੜਾ ਇਸ ਵਕਤ ਜਿਹੜੀ ਤਸਵੀਰ ਨਿਕਲ ਕੇ ਸਾਹਮਣੇ ਆਈ ਆ, ਬਹੁਤ ਜ਼ਿਆਦਾ ਭਾਵੁਕ ਕਰਨ ਵਾਲੀ ਭਿਆਨਕ ਤਸਵੀਰ ਹੈ, ਕਿਉਂਕਿ ਇੱਕ ਪਾਸੇ ਤਾਂ ਪੰਜਾਬ ਦਾ ਮਾਝਾ ਏਰੀਆ ਜਾਂ ਫਿਰ ਉਧਰ ਹੁਸ਼ਿਆਰਪੁਰ, ਕਪੂਰਥਲਾ, ਸੁਲਤਾਨਪੁਰ ਲੋਧੀ ਦਾ ਏਰੀਆ ਜਿਹੜਾ ਡੁੱਬਿਆ ਪਿਆ ਤੇ ਮਾਲਵੇ ਦਾ ਫਾਜ਼ਿਲਕਾ ਏਰੀਆ, ਤੇ ਇਸ ਵਕਤ ਇਹ ਇਲਾਕਾ ਘਨੌਰ ਪਟਿਆਲੇ ਦਾ ਇਲਾਕਾ ਪਾਣੀ ਦੇ ਵਿੱਚ ਡੁੱਬਣ ਨੂੰ ਤਿਆਰ ਹੋ ਚੁੱਕਿਆ, ਕਿਉਂਕਿ ਘੱਗਰ ਦਰਿਆ ਦੇ ਬੰਨ ਟੁੱਟਣ ਲੱਗ ਚੁੱਕੇ ਨੇ। ਹਾਲਾਂਕਿ ਜੇਕਰ ਬੀਤੇ ਦਿਨ ਦੀ ਗੱਲ ਕਰੀਏ, ਬੀਤੇ ਦਿਨ ਸੁਖਨਾ ਲੇਕ ਜਦੋਂ ਓਵਰਫਲੋ ਹੋਣ ਲੱਗ ਜਾਂਦੀ ਹੈ ਤਾਂ ਉਸ ਵਕਤ ਦੋ ਫਲੱਡ ਗੇਟ ਖੋਲ੍ਹੇ ਜਾਂਦੇ ਨੇ ਤੇ ਉਸ ਨੂੰ ਕੰਟਰੋਲ ਕਰਨ ਦੇ ਲਈ, ਪਰ ਅੱਜ ਜਦੋਂ ਪਾਣੀ ਦਾ ਪੱਧਰ ਵਧਦਾ, ਮੁੜ ਤੋਂ ਫਿਰ ਇੱਕ ਫਲੱਡ ਗੇਟ ਖੋਲ੍ਹਿਆ ਗਿਆ ਤੇ ਜਾਣੀ ਕਿ ਲਗਾਤਾਰ ਘੱਗਰ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਤੇ ਪਾਣੀ ਲਗਾਤਾਰ ਘੱਗਰ ਦਰਿਆ ਦੇ ਵਿੱਚ ਵੱਧ ਰਿਹਾ। ਘੱਗਰ ਦਰਿਆ ਇਸ ਵਕਤ ਉਫਾਨ ਦੇ ਉੱਪਰ ਚੱਲ ਰਿਹਾ, ਖਾਸ ਤੌਰ ਤੇ ਪਟਿਆਲੇ ਦਾ ਘਨੌਰ ਇਲਾਕਾ ਤੇ ਉਸ ਤੋਂ ਬਾਅਦ ਰਾਜਪੁਰੇ ਦਾ ਇਲਾਕਾ, ਸੰਗਰੂਰ, ਖਨੌਰੀ ਦਾ ਇਲਾਕਾ, ਪਾਤੜਾਂ ਦਾ ਜਿਹੜਾ ਸਾਰੇ ਨੂੰ ਲਗਾਤਾਰ ਅਲਰਟ ਕਿਹਾ ਗਿਆ ਕਿ ਇਸ ਦੇ ਜਿੰਨਾ ਵੀ ਜਾਣੀ ਕਿ ਘੱਗਰ ਦੇ ਆਸੇ-ਪਾਸੇ ਪਿੰਡ ਨੇ, ਹਰ ਵਕਤ ਦਿਨ ਰਾਤ ਚੌਕਸ ਤੇ ਰਹਿਣ, ਕਿਉਂਕਿ ਕਿਸੇ ਵੀ ਵੇਲੇ ਜੇਕਰ ਘੱਗਰ ਦਰਿਆ ਦਾ ਬੰਨ ਟੁੱਟਦਾ ਤਾਂ ਤਬਾਹੀ ਮਚਾ ਕੇ ਰੱਖ ਦੇਵੇਗਾ, ਜਾਣੀ ਕਿ ਉਹ ਤਬਾਹੀ ਜਿਹੜੀ ਘੱਗਰ ਦਰਿਆ ਨੇ ਸਾਲ 2023 ਦੇ ਵਿੱਚ ਜਿਹੜੀ ਮਚਾ ਕੇ ਰੱਖ ਦਿੱਤੀ ਸੀ ਤੇ ਇਸ ਵਕਤ ਸ਼ੁਰੂਆਤ ਘੱਗਰ ਦਰਿਆ ਨੇ ਕਰ ਦਿੱਤੀ ਹੈ, ਕਿਉਂਕਿ ਪਟਿਆਲੇ ਦੇ ਪਿੰਡ ਕਾਮੀ ਖੁਰਦ ਚਮਾਰੂ ਦੇ ਵਿੱਚ ਇਸ ਵਕਤ ਘੱਗਰ ਦਰਿਆ ਦੇ ਬੰਨ ਟੁੱਟਣ ਲੱਗੇ ਨੇ। ਲੋਕਾਂ ਦੇ ਇੱਕ ਪਿੰਡਾਂ ਦੇ ਵਿੱਚ ਇਸ ਵਕਤ ਪਾਣੀ ਵੜ ਚੁੱਕਿਆ। ਇਸ ਵਕਤ ਦੀਆਂ ਕੁਝ ਐਕਸਕਲੂਸਿਵ ਤਸਵੀਰਾਂ ਆਈਆਂ ਨੇ ਕਿ ਜਿਹੜਾ ਸੁਖਨਾ ਲੇਕ ਦੇ ਫਲੱਡ ਗੇਟ ਖੋਲ੍ਹਣ ਤੋਂ ਬਾਅਦ ਕਿਸ ਤਰੀਕੇ ਪਟਿਆਲੇ ਦੇ ਪਿੰਡਾਂ ਦੇ ਵਿੱਚ ਘੱਗਰ ਦਰਿਆ ਓਵਰਫਲੋ ਹੋਣ ਲੱਗ ਚੁੱਕਿਆ ਹੈ।